ਹਾਂਜੀ, ਪੈਦਲ ਯਾਤਰਾ ਸ਼ੁਰੂ ਹੋ ਰਹੀ ਹੈ ਗੁਰਦੁਆਰਾ ਦੁਖਨਿਵਾਰਨ ਸਾਹਿਬ ਜੀ ਤੋਂ। ਠੀਕ ਹੈ ਜੀ। ਹਾਂਜੀ, ਸਾਧ ਸੰਗਤ ਜੀ, ਕਰੋ ਜੀ ਦਰਸ਼ਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਪੈਦਲ ਯਾਤਰਾ ਸ਼ੁਰੂ ਹੋ ਰਹੀ ਹੈ ਜੀ। ਹਾਂਜੀ, ਦੁੱਖ ਨਿਵਾਰਨ ਸਾਹਿਬ ਤੋਂ ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ। ਹਾਂਜੀ ਵਾਹਿਗੁਰੂ ਜੀ, ਜੁੜੋ। ਠੀਕ ਹੈ ਜੀ। ਕਰਾਉਣੇ ਤੁਹਾਨੂੰ ਦਰਸ਼ਨ। ਠੀਕ ਹੈ ਜੀ। ਵਾਹ ਵਾਹ। ਸਤਿਨਾਮ। ਸਤਿਨਾਮ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਪੈਦਲ ਯਾਤਰਾ ਸ਼ੁਰੂ ਹੋ ਰਹੀ ਹੈ ਜੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ। ਅੱਜ ਹੈ ਜੀ ਮਿਤੀ 23 ਅਗਸਤ 2025। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਸਰਬੱਤ ਦੇ ਭਲੇ ਵਾਸਤੇ ਯਾਤਰਾ ਸ਼ੁਰੂ ਹੋ ਰਹੀ ਹੈ ਦੁੱਖ ਨਿਵਾਰਨ ਸਾਹਿਬ ਤੋਂ ਫਤਿਹਗੜ੍ਹ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹਾਂ, ਹਾਂ। ਠੀਕ ਹੈ ਵਾਹਿਗੁਰੂ ਜੀ। ਹਾਂ, ਵੰਡ ਦਿਓ ਇਹਨਾਂ ਨੂੰ ਸਾਰਿਆਂ ਨੂੰ, ਵਜਨ ਚੱਕਣ ਦੀ ਬਜਾਏ ਵੰਡ ਦਿਓ। ਵੰਡ ਦਾ, ਹਾਂ, ਅੱਗੇ ਵੀ ਵੰਡ ਦਿਓ। ਹਾਂ, ਹਾਂ, ਠੀਕ ਹੈ। ਸਤਿਨਾਮ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਦੁੱਖ ਨਿਵਾਰਨ ਸਾਹਿਬ ਤੋਂ ਚੱਲ ਰਹੀ ਹੈ ਜੀ ਲਾਈਵ। ਠੀਕ ਹੈ ਵਾਹਿਗੁਰੂ ਜੀ। ਹਾਂ, ਦਰਸ਼ਨ ਕਰੋ ਜੀ। ਹਾਂ।
ਨਾਮ ਵਾਹਿਗੁਰੂ। ਦੇਖੋ, ਜ਼ਿਆਦਾ ਤਾਂ ਬਜ਼ੁਰਗ ਬੀਬੀਆਂ ਹੀ ਨੇ। ਹੁਣ ਫਤਿਹਗੜ੍ਹ ਸਾਹਿਬ ਇੱਥੋਂ ਪੈਂਦਾ ਜੀ ਤਕਰੀਬਨ 35 ਕੁ ਕਿਲੋਮੀਟਰ, ਠੀਕ ਹੈ ਜੀ। ਹਾਂ, ਲੇਕਿਨ ਸਾਰਿਆਂ ਦਾ ਜੋਸ਼ ਤੁਸੀਂ ਦੇਖ ਸਕਦੇ ਹੋ ਵਾਹਿਗੁਰੂ ਜੀ ਦੀ ਮਿਹਰ ਸਦਕਾ, ਠੀਕ ਹੈ ਜੀ। ਹਾਂ ਜੀ, ਹੁਣ ਸਭ ਨੇ ਪੈਦਲ ਹੀ ਜਾਣਾ। ਉਮਰ ਦੇਖ ਲਓ ਬੀਬੀਆਂ ਦੀ, ਕਈਆਂ ਦੀ ਤਾਂ ਮੇਰੇ ਖਿਆਲ ਤੇ ਆਰਾਮ ਨਾਲ 60-65 ਸਾਲ ਤੋਂ ਉੱਪਰ ਹੋਊਗੀ। ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਤੇ ਆਹ ਦੇਖੋ ਜੀ, ਵਾਹਿਗੁਰੂ। ਪੈਦਲ ਯਾਤਰਾ ਕਰੋ ਜੀ ਦਰਸ਼ਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ। ਵਾਹਿਗੁਰੂ, ਸਤਿਨਾਮ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਚੱਲੀ ਹੈ ਜੀ ਪੈਦਲ ਯਾਤਰਾ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ। ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਰੰਭ ਹੋ ਕੇ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਉਹਨਾਂ ਦੀ ਅਦੁੱਤੀ ਜਿਹੜੀ ਉਹਦੀ ਸ਼ਹਾਦਤ ਹੈ ਉਹਨਾਂ ਦੀ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਅਤੇ ਮਨੁੱਖਤਾ ਦੀ ਭਲਾਈ ਵਾਸਤੇ, ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ। ਹਾਂਜੀ। ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਜਿਹੜੇ ਮੇਰੇ ਵੀਰ ਹੁਣ ਜੁੜੇ ਹੈ, ਪੈਦਲ ਯਾਤਰਾ ਚੱਲ ਰਹੀ ਹੈ ਜੀ। ਹਾਂਜੀ, ਸਤਿਨਾਮ ਵਾਹਿਗੁਰੂ। ਆਹ ਦੇਖੋ ਜੀ, ਇਹ ਹਰ ਮਹੀਨੇ ਦਾ ਅਖੀਰਲੇ ਸ਼ਨੀਵਾਰ ਨੂੰ ਜਾਂਦੀ ਹੈ ਜੀ, ਸਰਬੱਤ ਦੇ ਭਲੇ ਲਈ ਪੈਦਲ ਯਾਤਰਾ ਗੁਰਦੁਆਰਾ ਦੁਖਨਿਵਾਰਨ ਸਾਹਿਬ, ਠੀਕ ਹੈ ਜੀ, ਤੋਂ ਫਤਿਹਗੜ੍ਹ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ। ਠੀਕ ਹੈ ਜੀ, ਤੁਸੀਂ ਵੀ ਜੁੜੋ। ਠੀਕ ਹੈ ਵਾਹਿਗੁਰੂ ਜੀ। ਹਾਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ। ਠੀਕ ਹੈ ਵਾਹਿਗੁਰੂ ਜੀ। ਹਾਂ। ਆਪਾਂ ਵੀ ਬੈਗ ਇੱਥੇ ਟੰਗ ਦਿੰਨੇ ਆ। ਨਹੀਂ, ਨਾਲ ਪੈਦਲ ਬੈਗ ਉਰੇ ਟੰਗ ਦਈਏ ਬਾਬਾ ਜੀ, ਬੈਗ। ਲਓ ਜੀ, ਬੈਗ ਆਪਾਂ ਨੇ ਟੰਗਤਾ ਜੀ। ਹਾਂ।
ਹੈਲੋ।
ਹਾਂਜੀ ਵਾਹਿਗੁਰੂ ਜੀ, ਹੁਣ ਜਾ ਰਹੇ ਜੀ ਪੈਦਲ ਯਾਤਰਾ ਤੇ। ਠੀਕ ਹੈ ਜੀ।
ਸ਼ੁਰੂ ਕੀਤਾ ਆਪਾਂ ਨੇ ਦੁੱਖ ਨਿਵਾਰਨ ਸਾਹਿਬ ਤੋਂ, ਠੀਕ ਹੈ ਜੀ, ਪਟਿਆਲੇ ਤੋਂ, ਤੇ ਆਪਾਂ ਹੁਣ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਟੋਟਲ ਇੱਥੋਂ ਫਤਿਹਗੜ੍ਹ ਸਾਹਿਬ ਪੈਂਦੇ ਨੇ 35 ਕੁ ਕਿਲੋਮੀਟਰ। ਠੀਕ ਹੈ ਵਾਹਿਗੁਰੂ ਜੀ। ਤੇ ਪ੍ਰਮਾਤਮਾ ਨੇ ਪੂਰਾ ਸਾਥ ਦੇਣਾ, ਸਾਨੂੰ ਪਤਾ ਸਾਡਾ। ਠੀਕ ਹੈ ਜੀ। ਹਾਂਜੀ, ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਨਾਲ ਦੀ ਨਾਲ। ਠੀਕ ਹੈ ਵਾਹਿਗੁਰੂ ਜੀ। ਹਾਂਜੀ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਜਿਹੜੇ ਮੇਰੇ ਵੀਰ ਹੁਣ ਜੁੜੇ ਆ, ਉਹਨਾਂ ਨੂੰ ਦੱਸ ਦਈਏ ਅੱਜ
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ,
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ,
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ,
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ,
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ,
ਇਤ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਹਾਂਜੀ ਵਾਹਿਗੁਰੂ ਜੀ।
ਸਿਰ ਦੀਜੈ ਕਾਨ ਨ ਕੀਜੈ, ਸਿਰ
ਹਾਂਜੀ ਵਾਹਿਗੁਰੂ ਜੀ, ਜਿਹੜੇ ਮੇਰੇ ਵੀਰ ਹੁਣ ਜੁੜੇ ਆ, ਉਹਨਾਂ ਨੂੰ ਦੱਸ ਦਈਏ, ਇਹ ਚੱਲ ਰਹੀ ਹੈ ਜੀ ਪੈਦਲ ਯਾਤਰਾ।
ਸਿਰ ਦੀਜੈ
ਠੀਕ ਹੈ ਜੀ, ਸਰਬੱਤ ਦੇ ਭਲੇ ਵਾਸਤੇ ਹਰ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਚੱਲਦੀ ਹੈ ਵੈਸੇ ਤਾਂ, ਲੇਕਿਨ ਇਸ ਵਾਰ ਇੱਕ ਸ਼ਨੀਵਾਰ ਪਹਿਲਾਂ ਚੱਲ ਰਹੀ ਹੈ ਜੀ। ਠੀਕ ਆ ਵਾਹਿਗੁਰੂ ਜੀ। ਤੇ ਇਹ ਯਾਤਰਾ ਚੱਲਦੀ ਹੈ ਜੀ, ਹੁਣ ਇੱਥੋਂ ਆਪਣਾ ਸ਼ੁਰੂ ਹੋਈ ਹੈ ਯਾਤਰਾ ਜਿਹੜੀ ਆਪਣਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ। ਠੀਕ ਹੈ ਜੀ। ਤੇ ਚੱਲਣੀ ਯਾਤਰਾ ਫਤਿਹਗੜ੍ਹ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹਰ ਮਹੀਨੇ ਦੇ ਅਖੀਰ ਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਸ਼ੁਰੂ ਹੋ ਕੇ ਯਾਤਰਾ ਚੱਲਦੀ ਹੈ ਜੀ ਫਤਿਹਗੜ੍ਹ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਤੁਸੀਂ ਵੀ ਜੁੜੋ ਵੱਧ ਤੋਂ ਵੱਧ। ਠੀਕ ਹੈ ਜੀ। ਹਾਂਜੀ, ਜਿੰਨਾ ਸੰਗਤਾਂ ਜੁੜੂਗੀਆਂ, ਜਾਪ ਕਰਨਗੀਆਂ, ਸਰਬੱਤ ਦੇ ਭਲੇ ਵਾਸਤੇ ਹੈ। ਇਹ ਕਿਸੇ ਦੇ ਆਪਣੇ ਪਰਸਨਲ ਉਹਦਾ ਕੋਈ ਬੈਨੀਫਿਟ ਨਹੀਂ ਹੈ, ਇਹ ਸਰਬੱਤ ਦੇ ਭਲੇ ਵਾਸਤੇ ਹੈ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਕੀ ਸਾਡੀ ਆਸ, ਜੀਵਨ ਕੀ ਸਾਡੀ ਆਸ।
ਆਹ ਦੇਖੋ, ਠੀਕ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ ਵਾਹਿਗੁਰੂ ਜੀ।
ਹੋ ਸਭਨਾ
ਕੀ ਰੇਨ
ਕਾ, ਹੋ
ਹਾਂਜੀ ਵਾਹਿਗੁਰੂ ਜੀ, ਜਿਹੜੇ ਮੇਰੇ ਵੀਰ ਹੁਣ ਜੁੜੇ ਉਹਨਾਂ ਨੂੰ ਦੱਸ ਦਈਏ, ਇਹ ਵੀਰ ਜੀ ਯਾਤਰਾ ਚੱਲ ਰਹੀ, ਪੈਦਲ ਯਾਤਰਾ, ਮਹੀਨੇ ਦੇ ਅਖੀਰਲੇ ਸ਼ਨੀਵਾਰ ਨੂੰ, ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਨੂੰ ਦੁਖਨਿਵਾਰਨ ਸਾਹਿਬ ਤੋਂ ਯਾਤਰਾ ਆਰੰਭ ਹੁੰਦੀ ਹੈ ਪਟਿਆਲੇ ਤੋਂ, ਤੇ ਯਾਤਰਾ ਚੱਲਦੀ ਹੈ ਸਿੱਧੀ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਹਾਂਜੀ, ਟੋਟਲ ਇੱਥੋਂ ਫਤਿਹਗੜ੍ਹ ਸਾਹਿਬ ਦਾ ਡਿਸਟੈਂਸ ਹੈ ਜਿਹੜਾ 35 ਕਿਲੋਮੀਟਰ ਹੈ। ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਮਾਤਾਵਾਂ ਵੀ ਨੇ, ਇੰਨਾ ਹਿੰਮਤ ਕਰ ਰਹੀਆਂ ਨੇ। ਬਹੁਤ ਹੀ ਮਤਲਬ ਜਿਹੜੇ ਯੰਗ ਹੈ ਉਹਨਾਂ ਵਾਸਤੇ ਇੱਕ ਆਪਣੀ ਕਿਆ ਕਹਿੰਦੇ ਪ੍ਰੇਰਣਾ ਹੈ। ਠੀਕ ਹੈ ਜੀ। ਵੱਧ ਤੋਂ ਵੱਧ ਤੁਸੀਂ ਵੀ ਆਪਣਾ ਯਾਤਰਾ ਦੇ ਵਿੱਚ ਯੋਗਦਾਨ ਦਿਓ। ਠੀਕ ਹੈ ਜੀ। ਹਰ ਮਹੀਨੇ ਦੇ ਅਖੀਰਲੇ ਸ਼ਨੀਵਾਰ ਨੂੰ ਜੋ ਹੈ ਯਾਤਰਾ ਹੁੰਦੀ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹੁਣ ਦੇਖੋ ਜੀ, ਚੱਲ ਰਹੀ ਹੈ ਜੀ, ਹੈ ਨਾ ਜੀ। ਕਰੋ ਜੀ ਦਰਸ਼ਨ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।
ਖਾਲਸ ਮੇਰੋ ਰੂਪ ਹੈ ਖਾਸ, ਖਾਲਸ ਮੇਰੋ ਰੂਪ ਹੈ ਖਾਸ।
ਖਾਲਸੇ ਮੈਂ ਹੋ ਕਰੋ ਨਿਵਾਸ।
ਹਾਂਜੀ, ਜਿਹੜੇ ਮੇਰੇ ਵੀਰ ਹੁਣ ਜੁੜ ਰਹੇ ਆ ਉਹਨਾਂ ਨੂੰ ਦੱਸ ਦਈਏ। ਠੀਕ ਆ ਵਾਹਿਗੁਰੂ ਜੀ। ਪੈਦਲ ਯਾਤਰਾ ਚੱਲ ਰਹੀ ਹੈ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਹਾਂਜੀ, ਹਰ ਸ਼ਨੀਵਾਰ ਨੂੰ, ਮਹੀਨੇ ਦੇ ਆਖਰੀ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨਹੀਂ, ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਜੋ ਹੈ ਯਾਤਰਾ ਚੱਲਦੀ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ।
ਖਾਲਸ ਕਹੋ ਸਤ ਸਤ ਸੰਗਾ।
ਕਰੋ ਜੀ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ
ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ। ਹਾਂਜੀ, ਮੇਰੇ ਵੀਰ ਜੀ ਜਿਹੜੇ ਹੁਣ ਜੁੜੇ ਆ, ਉਹਨਾਂ ਨੂੰ ਦੱਸ ਦਈਏ, ਇਹ ਜੀ ਪੈਦਲ ਯਾਤਰਾ ਚੱਲ ਰਹੀ ਹੈ ਜੀ ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ ਆਰੰਭ ਹੋ ਕੇ ਫਤਿਹਗੜ੍ਹ ਸਾਹਿਬ ਹਰ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ, ਠੀਕ ਹੈ ਜੀ, ਯਾਤਰਾ ਜਿਹੜੀ ਹੈ ਇਹ ਚੱਲਦੀ ਹੈ ਜੀ। ਠੀਕ ਹੈ ਜੀ, ਤੁਸੀਂ ਵੀ ਹੁੰਮ ਹੁਮਾ ਕੇ ਯਾਤਰਾ ਵਿੱਚ ਸ਼ਾਮਲ ਹੋ। ਠੀਕ ਹੈ ਵਾਹਿਗੁਰੂ ਜੀ, ਇਸ ਕਰਕੇ ਆਪਾਂ ਲਾਈਵ ਚੱਲ ਰਹੇ ਹਾਂ। ਜਿਹੜੇ ਮੇਰੇ ਵੀਰ ਦੇਖ ਰਹੇ ਆ, ਉਹ ਯਾਤਰਾ ਨਾਲ ਜੁੜੋ। ਠੀਕ ਹੈ ਜੀ, ਸਰਬੱਤ ਦੇ ਭਲੇ ਵਾਸਤੇ। ਆ ਤੁਸੀਂ ਦੇਖ ਲਓ ਬੋਰਡ। ਠੀਕ ਹੈ ਜੀ, ਹਾਂਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਨਾਮ। ਹਾਂਜੀ, ਜਿਹੜੇ ਮੇਰੇ ਵੀਰ ਹੁਣ ਜੁੜੇ ਆ, ਉਹਨਾਂ ਨੂੰ ਦੱਸ ਦਈਏ ਕਿ ਵਾਹਿਗੁਰੂ ਜੀ ਯਾਤਰਾ ਚੱਲ ਰਹੀ ਪੈਦਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਜਾਣੀ ਹੈ ਜੀ ਯਾਤਰਾ। ਹਰ ਸ਼ਨੀਵਾਰ ਜਿਹੜਾ ਹੈ, ਅਖੀਰਲਾ ਜਿਹੜਾ ਸ਼ਨੀਵਾਰ ਹੁੰਦਾ ਮਹੀਨੇ ਦਾ, ਉਸ ਦਿਨ ਯਾਤਰਾ ਚੱਲਦੀ ਹੈ, ਬਟ ਇਸ ਵਾਰ ਇੱਕ ਸ਼ਨੀਵਾਰ ਪਹਿਲਾਂ ਚੱਲ ਰਹੀ ਹੈ। ਠੀਕ ਹੈ ਵਾਹਿਗੁਰੂ ਜੀ, ਲਾਈਵ ਤਾਂ ਹੋਏ ਆ ਵੀ ਤੁਸੀਂ ਵੀ ਯਾਤਰਾ ਵਿੱਚ ਆ ਕੇ ਜੁੜੋ। ਠੀਕ ਆ ਵਾਹਿਗੁਰੂ ਜੀ, ਹਾਂਜੀ। ਤੇ ਇਹ ਯਾਤਰਾ ਜਿਹੜੀ ਸਰਬੱਤ ਦੇ ਭਲੇ ਵਾਸਤੇ ਹੈ ਵਾਹਿਗੁਰੂ ਜੀ। ਹਾਂਜੀ, ਠੀਕ ਆ ਵਾਹਿਗੁਰੂ ਜੀ। ਹਾਂਜੀ, ਦੇਖੋ ਜੀ ਕਿੰਨੇ ਬਜ਼ੁਰਗ ਮਾਤਾਵਾਂ ਵੀ ਨੇ। ਠੀਕ ਹੈ ਜੀ, ਉਹ ਦੇਖੋ ਜਿਹੜੇ ਬਾਬਾ ਜੀ ਨੇ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ ਚੱਕੇ ਹੋਏ ਨੇ। ਠੀਕ ਹੈ ਵਾਹਿਗੁਰੂ ਜੀ, ਬਹੁਤ ਬਜ਼ੁਰਗ ਨੇ। ਜਦੋਂ ਇਹ ਬਜ਼ੁਰਗ ਜਿਹੜੇ ਆਪਣੇ ਨਾਲ ਹੈ, ਇਹ ਇੰਨੀ ਹਿੰਮਤ ਕਰ ਸਕਦੇ ਤਾਂ ਸਾਨੂੰ ਵੀ ਕਰਨੀ ਚਾਹੀਦੀ। ਠੀਕ ਹੈ ਵਾਹਿਗੁਰੂ ਜੀ, ਇਸ ਕਰਕੇ ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਥੋੜੀ ਵੀਡੀਓ ਹਿੱਲ ਰਹੀ ਹੋਊਗੀ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ, ਲੇਕਿਨ ਲਾਈਵ ਤਾਂ ਹੋਇਆ ਤਾਂ ਕਿ ਜਿਹੜੇ ਵੀ ਮੇਰੇ ਵੀਰ ਦੇਖ ਰਹੇ ਆ ਉਹ ਪੱਕਾ ਜੁੜਨ, ਹਨਾ ਜੀ। ਹਾਂਜੀ, ਯਾਤਰਾ ਦੇ ਵਿੱਚ। ਠੀਕ ਆ ਵਾਹਿਗੁਰੂ ਜੀ, ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਹਾਂਜੀ ਵਾਹਿਗੁਰੂ ਜੀ, ਜਿਹੜੇ ਮੇਰੇ ਵੀਰ ਹੁਣ ਜੁੜ ਰਹੇ ਹੈ, ਠੀਕ ਹੈ ਜੀ, ਥੋੜੀ ਵੀਡੀਓ ਹਿੱਲ ਰਹੀ, ਉਹਨਾਂ ਵਾਸਤੇ ਮੈਂ ਮਾਫੀ ਚਾਹੁੰਦਾ। ਇਹ ਯਾਤਰਾ ਚੱਲ ਰਹੀ ਹੈ ਜੀ, ਪੈਦਲ ਯਾਤਰਾ ਸਰਬੱਤ ਦੇ ਭਲੇ ਵਾਸਤੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ। ਠੀਕ ਹੈ ਜੀ, ਹਰ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨਹੀਂ, ਮਹੀਨੇ ਦੇ ਆਖੀਰਲੇ ਸ਼ਨੀਵਾਰ ਨੂੰ, ਠੀਕ ਹੈ ਜੀ, ਇਹ ਯਾਤਰਾ ਚੱਲਦੀ ਹੈ। ਦੇਖੋ ਕਿੰਨੀਆਂ ਬਜ਼ੁਰਗ ਬੀਬੀਆਂ, ਮਾਤਾਵਾਂ, ਭੈਣਾਂ, ਠੀਕ ਹੈ, ਯਾਤਰਾ ਵਿੱਚ ਸ਼ਾਮਲ ਹੋ ਰਹੀਆਂ। ਵਾਹਿਗੁਰੂ ਜੀ, ਤੁਸੀਂ ਵੀ ਯਾਤਰਾ ਦੇ ਵਿੱਚ ਸ਼ਾਮਲ ਹੋ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਵੱਧ ਤੋਂ ਵੱਧ ਯਾਤਰਾ ਵਿੱਚ ਸ਼ਾਮਲ ਹੋ, ਠੀਕ ਹੈ ਜੀ। ਆਹ ਗੱਡੀ 'ਚ ਰੱਖ ਦੇਣਾ ਤਾਂ, ਇਹ ਗੱਡੀ 'ਚ ਰੱਖ ਦੇਣਾ ਤਾਂ ਕੁਛ ਨਹੀਂ ਤਾਂ। ਵਾਹਿਗੁਰੂ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਕਰੋ ਦਰਸ਼ਨ ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਜੀ, ਪੈਦਲ ਯਾਤਰਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਆਰੰਭ ਹੋ ਕੇ ਫਤਿਹਗੜ੍ਹ ਸਾਹਿਬ, ਮਹੀਨੇ ਦੇ ਹਰ ਅਖੀਰਲੇ ਸ਼ਨੀਵਾਰ ਜਿਹੜੀ ਯਾਤਰਾ ਚੱਲਦੀ ਹੈ, ਬਟ ਇਸ ਵਾਰ ਪਹਿਲਾਂ ਹੀ ਚੱਲ ਰਹੀ ਹੈ। ਠੀਕ ਹੈ ਜੀ, ਤੁਸੀਂ ਆਪਣਾ ਯੋਗਦਾਨ ਦਿਓ ਵਿੱਚ, ਯਾਤਰਾ 'ਚ ਸ਼ਾਮਲ ਹੋ। ਠੀਕ ਹੈ ਜੀ, ਸਰਬੱਤ ਦੇ ਭਲੇ ਵਾਸਤੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹਾਂਜੀ, ਤੇ ਨਾਲ ਦੀ ਨਾਲ ਕਰੋ ਨਾਮ ਸਿਮਰਨ। ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪ ਜੀ ਸਤਿ ਧਿਆਨ ਨਾਲ ਸੁਣਿਓ ਜੀ।
ਹਾਂਜੀ।
ਪਿਤਾ ਸਾਹਿਬ।